ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਜੀ ਕਣਕ ਦੇ ਆਟੇ ਦੀ। ਜਿਵੇਂ ਕਿ ਇਹ ਆਪਾਂ ਕਣਕ ਦੇ ਆਟੇ ਬਾਰੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਇਹ ਖਰਾਬ ਨਹੀਂ ਹੋ ਸਕਦਾਗਾ। ਜੇਕਰ ਆਪਾਂ ਇਹ ਦੋ ਤਿੰਨ ਚੀਜ਼ਾਂ ਇਹਦੇ ਵਿੱਚ ਪਾ ਕੇ ਰੱਖ ਦਾਂਗੇ ਤਾਂ ਕਣਕ ਦਾ ਆਟਾ ਤੁਹਾਡਾ ਕਦੇ ਵੀ ਇਹ ਪੰਜ ਛੇ ਮਹੀਨਿਆਂ ਤੱਕ ਖਰਾਬ ਨਹੀਂ ਹੋਊਗਾ ਤੇ ਤੁਸੀਂ ਇੱਕ ਸਾਲ ਤੱਕ ਵੀ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ ਜੀ ਇਸ ਤਰੀਕੇ ਨਾਲ। ਤੇ ਇਹ ਆਪਾਂ ਦੋ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਜੀ। ਤੇ ਪਹਿਲੀ ਗੱਲ ਤਾਂ ਜੀ ਆਪਾਂ ਸਾਰੇ ਜਦੋਂ ਕਣਕ ਦਾ ਆਟਾ ਪਿਹਾ ਕੇ ਲਿਆਉਂਦੇ ਹਾਂ ਤਾਂ ਆਪਾਂ ਥੋੜ੍ਹਾ ਹੀ ਆਟਾ ਪਿਹਾ ਕੇ ਲਿਆਉਂਦੇ ਹਾਂ ਜੀ, ਤੇ ਜਿਹੜਾ ਛੇਤੀ ਖਤਮ ਹੋ ਜੇ ਜਲਦੀ, ਓਨਾ ਕੁ ਆਪਾਂ ਆਟਾ ਪਿਹਾ ਕੇ ਲਿਆਉਂਦੇ ਆਂਗੇ। ਤੇ ਕਈ ਵਾਰ ਆਪਾਂ ਬਾਈ ਚਾਂਸ ਜ਼ਿਆਦਾ ਪਿਹਾ ਲੈਂਦੇ ਹਾਂ ਆਟਾ ਤੇ ਇੰਨਾ ਆਪਣੇ ਤੋਂ ਨਹੀਂ ਵਰਤਿਆ ਜਾਂਦਾ, ਤਾਂ ਫਿਰ ਆਟਾ ਖਰਾਬ ਹੋ ਜਾਂਦਾ ਜੀ। ਕਈ ਵਾਰ ਉਹ 'ਚ ਸੁੰਡੀ ਪੈ ਜਾਂਦੀ ਆ ਤੇ ਜਾਂ ਫਿਰ ਸੁਸਰੀ ਪੈ ਜਾਂਦੀ ਹੈਗੀ, ਕਾਲੀ ਕਾਲੀ ਜੀ ਭੁੰਡੀਆਂ ਜਿਹੀਆਂ, ਤੇ ਉਸ ਨਾਲ ਜੀ ਫਿਰ ਇਹ ਤੋਂ ਬਾਅਦ ਆਪਣਾ ਆਟਾ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ ਜਦੋਂ ਸੁੰਡੀ ਵਗੈਰਾ ਪੈ ਜਾਂਦੀ ਹੈ। ਤੇ ਇਹ ਆਪਾਂ ਜੀ ਸਟੋਰ ਕਰਨ ਦਾ ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਦੱਸਾਂਗੇ ਦੋ ਤਰੀਕਿਆਂ ਨਾਲ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਤੇ ਹੁਣ ਆਪਾਂ ਇਹ ਦੱਸਦੇ ਹਾਂ ਜੀ, ਪਹਿਲਾ ਤਰੀਕਾ ਤਾਂ ਹੈਗਾ ਜੀ ਆਪਣਾ ਜਿਵੇਂ ਇਹ ਤੇਜ ਪੱਤੇ ਹੈਗੇ, ਇਹ ਜਿਵੇਂ ਇਹ ਆਪਾਂ ਆਟਾ ਪਾਵਾਂਗੇ ਬਾਲਟੀ ਦੇ ਵਿੱਚ ਜਾਂ ਕੱਸ ਦੇ ਵਿੱਚ ਵੀ, ਸਟੀਲ ਦੇ ਬਰਤਨ ਦੇ ਵਿੱਚ, ਤੇ ਫਿਰ ਇਹ ਆਪਾਂ ਨਾ ਇਸ ਤਰੀਕੇ ਨਾਲ ਪੱਤੇ ਰੱਖ ਦੇਣੇ ਹੈਗੇ ਨੀਚੇ ਬਾਲਟੀ ਦੇ ਵਿੱਚ, ਫਿਰ ਉੱਪਰ ਆਟਾ ਹੋਰ ਪਾ ਦੇਣਾਗਾ। ਤੇ ਜੇਕਰ ਇਸ ਤਰੀਕੇ ਨਾਲ ਤੇ ਥੋੜ੍ਹਾ ਜਿਹਾ ਆਟਾ ਜਿਵੇਂ ਆਪਾਂ ਇਹਦੇ ਉੱਪਰ ਹੋਰ ਪਾ ਦਾਂਗੇ ਤਾਂ ਉੱਪਰੋਂ ਫੇਰ ਇਹ ਤੇ ਆਪਾਂ ਤੇਜ ਪੱਤੇ ਹੋਰ ਰੱਖ ਦਾਂਗੇ। ਤੇ ਇਸ ਤਰੀਕੇ ਨਾਲ ਜੀ ਆਪਾਂ ਦੋ ਤਿੰਨ ਲੇਅਰ ਦੇ ਵਿੱਚ ਆਪਾਂ ਤੇਜ ਪੱਤੇ ਰੱਖ ਸਕਦੇ ਹਾਂ। ਜਿਵੇਂ ਆਪਾਂ ਇਹ ਵੱਡੀ ਬਾਲਟੀ ਲੈਤੀ ਹੋਈ ਆ, ਵੱਡੀ ਬਾਲਟੀ 'ਚ ਆਪਾਂ ਤਿੰਨ ਥਾਂ ਇਹ ਪਾ ਸਕਦੇ ਆਂਗੇ ਤੇਜ ਪੱਤੇ, ਥੋੜ੍ਹਾ ਥੋੜ੍ਹਾ ਆਟਾ ਗੈਪ ਪਾ ਪਾ ਕੇ। ਤੇ ਦੂਜਾ ਤਰੀਕਾ ਜੀ ਆਪਾਂ ਦੱਸਣ ਲੱਗੇ ਤੁਹਾਨੂੰ, ਜਿਵੇਂ ਆਪਣੇ ਕੋਲ ਲਸਣ ਆ ਇਹ, ਤੇ ਲਸਣ ਨਾਲ ਵੀ ਆਟਾ ਛੇਤੀ ਖਰਾਬ ਨਹੀਂ ਹੁੰਦਾ ਹੈਗਾ। ਤੇ ਲਸਣ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਹੀ ਰੱਖ ਦਾਂਗੇ ਜੀ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਇਹ ਦੱਸਿਆ ਤਰੀਕਾ। ਤੇ ਜਦੋਂ ਆਪਾਂ ਲਸਣ ਰੱਖ ਦਾਂਗੇ ਤੇ ਫਿਰ ਵੀ ਆਪਣਾ ਬਿਲਕੁਲ ਆਟਾ ਖਰਾਬ ਨਹੀਂ ਹੋਊਗਾ। ਇਸ ਤਰੀਕੇ ਨਾਲ ਆਪਾਂ ਲਸਣ ਵੀ ਰੱਖ ਦਾਂਗੇ ਤੇ ਉੱਤੋਂ ਦੀ ਹੋਰ ਆਟਾ ਪਾ ਦਾਂਗੇ ਇਸੇ ਤਰੀਕੇ ਨਾਲ। ਤੇ ਲਸਣ ਵੀ ਆਪਾਂ ਇਸੇ ਤਰੀਕੇ ਨਾਲ ਪਾ ਕੇ ਰੱਖਣੀ ਜੀ, ਥੋੜ੍ਹੀ ਜਿਹੀ ਲਸਣ ਪਾ ਦੇਣੀ ਹੈ, ਫਿਰ ਆਟਾ ਪਾ ਦੇਣਾ, ਫਿਰ ਲਸਣ ਰੱਖ ਦੇਣੀ ਹੈ, ਫਿਰ ਆਟਾ ਪਾ ਦੇਣਾ। ਇਸ ਤਰੀਕੇ ਨਾਲ ਆਪਾਂ ਆਟਾ ਸਟੋਰ ਕਰਕੇ ਰੱਖ ਸਕਦੇ ਹਾਂ ਜੀ। ਤੇ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖਣੀ ਜੀ, ਆਟਾ ਆਪਣਾ ਕਿਉਂ ਖਰਾਬ ਹੋ ਜਾਂਦਾ? ਕਿਉਂਕਿ ਜਦੋਂ ਆਪਾਂ ਰੋਟੀ ਬਣਾਉਂਦੇ ਹਾਂ, ਚੋਕਰ ਹੁੰਦਾ ਜਿਹੜਾ ਆਪਣਾ ਪੜੇਥਣ ਕਹਿ ਦਿੰਦੇ ਹੈਗੇ, ਤੇ ਉਹ ਆਪਾਂ ਵਾਪਸ ਹੀ ਇਹਦੇ ਵਿੱਚ ਪਾ ਦਿੰਦੇ ਹੁੰਦੇ ਹੈਗੇ ਜਿਹੜਾ ਬਚਦਾ ਆਟਾ ਹੁੰਦਾ, ਤੇ ਉਹ ਨਾ ਕਈ ਵਾਰ ਸਿੱਲ ਵਗੈਰਾ ਹੋ ਜਾਂਦੀ ਹੈ, ਸਲਾਬੀ ਜਿਹੀ ਉਹਨੂੰ, ਤੇ ਉਹ ਫਿਰ ਜਾ ਕੇ ਦੂਸਰੇ ਆਟੇ ਨੂੰ ਵੀ ਖਰਾਬ ਕਰਦਾ ਹੈ ਨਾ, ਜਿਹੜਾ ਆਪਾਂ ਸਟੋਰ ਕਰਕੇ ਰੱਖਣਾ ਹੁੰਦਾ ਆਟਾ। ਤੇ ਇਸ ਕਰਕੇ ਉਹਨੂੰ ਵੀ ਤੁਸੀਂ ਅਲੱਗ ਹੀ ਰੱਖਣਾ ਗਾ ਤੇ ਆਟੇ ਦੇ ਵਿੱਚ ਮਿਕਸ ਨਾ ਕਰਿਆ ਕਰੋ ਰੋਟੀ ਬਣਾਉਣ ਤੋਂ ਬਾਅਦ ਪੜੇਥਣ।
ਤੇ ਹੁਣ ਤੁਹਾਨੂੰ ਇੱਕ ਤਰੀਕਾ ਹੋਰ ਵੀ ਦੱਸ ਦਿੰਦੀ ਹਾਂ ਜੀ। ਜੇਕਰ ਤੁਹਾਡੇ ਕੋਲ ਇਹ ਦੋਨੇ ਚੀਜ਼ਾਂ ਨਹੀਂ ਹੈਗੀਆਂ, ਲਸਣ ਤੇ ਤੇਜ਼ ਪੱਤਾ, ਤਾਂ ਤੁਸੀਂ ਨਮਕ ਪਾ ਸਕਦੇ ਹੈਗੇ ਆਟੇ ਦੇ ਵਿੱਚ। ਥੋੜ੍ਹਾ ਥੋੜ੍ਹਾ ਨਮਕ ਰਲਾ ਲੈਣਾ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਨਮਕ ਰਲਾ ਲੈਣਾ। ਤੇ ਇਹ ਜਿਵੇਂ ਤੇਜ਼ ਪੱਤੇ ਹੈਗੇ ਤੁਹਾਡੇ ਕੋਲ ਇਕੱਲੇ, ਤਾਂ ਤੁਸੀਂ ਤੇਜ਼ ਪੱਤੇ ਪਾ ਦੇਣੇ ਆ। ਜੇਕਰ ਤੁਹਾਡੇ ਕੋਲ ਲਸਣ ਹੈਗੀ ਹੈ ਤਾਂ ਤੁਸੀਂ ਲਸਣ ਪਾ ਸਕਦੇ ਆ। ਦੋਨਾਂ ਚੋਂ ਇੱਕ ਚੀਜ਼ ਪਾ ਸਕਦੇ ਹੋ ਤੁਸੀਂ। ਇਹ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦੋਨੇ ਚੀਜ਼ਾਂ ਹੀ ਪਾ ਕੇ ਰੱਖਣੀਆਂ ਆਟੇ ਦੇ ਵਿੱਚ, ਆਟੇ ਨੂੰ ਖਰਾਬ ਹੋਣ ਤੋਂ ਬਚਾ ਕੇ ਰੱਖਣ ਲਈ। ਜੇਕਰ ਤੁਹਾਡੇ ਕੋਲ ਇੱਕ ਚੀਜ਼ ਹੈਗੀ ਤਾਂ ਤੁਸੀਂ ਇੱਕ ਹੀ ਚੀਜ਼ ਪਾਉਣੀ ਹੈਗੀ ਵਿੱਚ। ਤੇ ਅੱਜ ਦੀ ਆਪਣੀ ਵੀਡੀਓ ਇੰਨੀ ਕੁ ਹੈ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਨਾ ਜੀ। ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ।